ਦੇਖੋ, ਸਾਡੇ ਪਰਿਵਾਰ ਦਾ ਇੱਕ ਮੈਂਬਰ ਏਕਮਵੀਰ ਸੁਪੁੱਤਰ ਸ਼੍ਰੀ ਸਤਨਾਮ ਸਿੰਘ, ਜੋ ਗੁਰੂ ਚਰਨਾਂ 'ਚ ਜਾਣ ਵਾਸੇ ਨੇ, ਉਹਨਾਂ ਨੂੰ ਸਮਰਪਿਤ ਇੱਕ ਅਸੀਂ ਬਲੱਡ ਦਾਨ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਾਇਆ, ਕਿਉਂਕਿ ਖੂਨਦਾਨ ਮਹਾਂਦਾਨ ਕੰਸੀਡਰ ਕੀਤਾ ਜਾਂਦਾ। ਤਾਂ ਸਾਰੇ ਪੁਲਿਸ ਪਰਿਵਾਰ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਔਰ ਸਾਰੇ ਹੀ ਸ਼ਹਿਰ ਦੇ ਜਿਹੜੇ ਜੋ ਵਸਨੀਕ ਨੇ, ਪ੍ਰੈਸ ਹੈ, ਐਨਜੀਓਜ਼ ਨੇ, ਸਾਰਿਆਂ ਦੇ ਸਾਥ ਨਾਲ ਢਾਈ ਸੌ ਦੇ ਕਰੀਬ ਜਿਹੜਾ ਹਾਲੇ ਤੱਕ ਯੂਨਿਟ ਇਕੱਠਾ ਹੋ ਗਿਆ ਔਰ ਹੋਰ ਵੀ ਕਾਫੀ ਯੂਨਿਟ ਇਕੱਠਾ ਹੋਣ ਦੀ ਜਿਹੜੀ ਉਮੀਦ ਹੈ। ਤਾਂ ਇਹ ਇੱਕ ਤਰੀਕਾ ਹੈ ਜਿਹਦੇ ਨਾਲ ਅਸੀਂ ਉਹ ਆਪਣੇ ਵਿਛੜੇ ਹੋਏ ਛੋਟੇ ਭਰਾ ਨੂੰ, ਆਪਣੇ ਬੇਟੇ ਨੂੰ ਯਾਦ ਕਰ ਰਹੇ ਹਾਂ ਔਰ ਉਹਦੀ ਯਾਦ ਦੇ ਵਿੱਚ ਇਹ ਜਿਹੜਾ ਸਾਰਾ ਅੱਜ ਕੀਤਾ ਗਿਆ।
ਅੱਜ ਇੱਕ ਬਹੁਤ ਨੇਕ ਉਪਰਾਲਾ ਸਾਡੇ ਅ, ਪਟਿਆਲਾ ਦੇ ਇੱਕ ਸੀਨੀਅਰ ਅਫਸਰ ਸਰਦਾਰ ਸਤਨਾਮ ਸਿੰਘ ਜੀ ਵੱਲੋਂ, D S P city Patiala one, ਜੋ ਇਹਨਾਂ ਨੇ ਅੱਜ ਉਪਰਾਲਾ ਕੀਤਾ। ਸੈਂਕੜੇ ਨੌਜਵਾਨਾਂ ਨੇ, ਇਹਨਾਂ ਦੇ ਬੇਟੇ ਦੇ ਦੋਸਤ, ਜਿਨ੍ਹਾਂ ਨੇ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਕੇ ਸ਼ਮੂਲੀਅਤ ਕੀਤੀ, ਬਲੱਡ ਡੋਨੇਟ ਕਰ ਕੀਤਾ ਤੇ ਅ, ਬਹੁਤ ਚੰਗਾ ਲੱਗਾ ਕਿ ਇੱਕ ਦਲੇਰੀ ਦੇ ਨਾਲ, ਪੂਰੇ ਹੌਸਲੇ ਦੇ ਨਾਲ ਪੂਰੇ ਪਰਿਵਾਰ ਨੇ ਇੱਕ ਬਹੁਤ ਚੰਗਾ ਇਨੀਸ਼ੀਏਟ ਜਿਹੜਾ ਲਿੱਤਾ ਕਿ ਜਿਵੇਂ ਹੁਣੇ ਪੰਨੂ ਸਾਹਿਬ ਨੇ ਦੱਸ ਕੇ ਹਟੇ ਨੇ ਕਿ ਜਿਹੜਾ ਇੱਕ ਖੂਨ ਦਾ ਹੀ ਬਦਲ ਕਦੇ ਹਾਲ ਤੱਕ ਨਹੀਂ ਬਣਿਆ। ਸੋ ਇੱਕ ਬਹੁਤ ਵੱਡੀ ਜ਼ਰੂਰਤ ਜਿਹੜੀ ਜਾਤ ਪਾਤ ਤੋਂ ਉੱਪਰ ਹਰ ਇੱਕ ਦੀ ਵੱਡੀ ਜ਼ਰੂਰਤ, ਸੋ ਇਹ 'ਚ ਹਿੰਦੂ, ਸਿੱਖ, ਮੁਸਲਮਾਨ ਸਭ ਦੇ ਜਿਹੜਾ ਚੜ੍ਹ ਜਾਂਦਾ। ਸੋ ਅ, ਬਹੁਤ ਨੇਕ ਉਪਰਾਲਾ, ਅ, ਮੈਂ ਬਹੁਤ ਸ਼ਲਾਘਾ ਕਰਦਾ ਇਸ ਕੰਮ ਦੀ ਤੇ ਅੱਜ ਸੈਂਕੜਾਂ ਦੀ ਗਿਣਤੀ ਦੇ ਵਿੱਚ ਜਿਹੜੇ ਯੂਨਿਟਸ ਇਕੱਠੇ ਹੋਏ ਨੇ, ਇਹਦੇ ਨਾਲ ਬਹੁਤ ਜਿਹੜੀਆਂ ਜਾਨਾਂ ਜਿਹੜੀਆਂ ਬਚਣਗੀਆਂ। ਸੋ ਅ, ਅ, ਬਹੁਤ ਬਹੁਤ ਧੰਨਵਾਦ ਪੂਰੇ ਸੰਘਾ ਪਰਿਵਾਰ ਦਾ।
ਮੇਰਾ ਨਾਮ ਜਤਵਿੰਦਰ ਗਰੇਵਾਲ। ਪ੍ਰੋਗਰਾਮ ਬਾਰੇ ਜੇ ਤੁਸੀਂ ਗੱਲ ਕਰਦੇ ਹੋ ਤਾਂ ਮੈਂ ਇਹੀ ਕਹਾਂਗਾ ਇੱਕ ਭਰੇ ਮਨ ਦੇ ਨਾਲ ਵੀ ਪ੍ਰੋਗਰਾਮ ਤਾਂ ਬਹੁਤ ਛੋਟਾ ਸ਼ਬਦ ਹੈ। ਇਹ ਕਹਿੰਦੇ ਆ ਵੀ blood donation vein to vein life, ਨਾੜੀਆਂ ਤੋਂ ਨਾੜੀ ਚ ਜ਼ਿੰਦਗੀ। ਸਾਡਾ ਉਹ ਨੌਜਵਾਨ ਭਤੀਜ ਜਿਹੜਾ, ਚਲੋ ਪਰਮਾਤਮਾ ਦਾ ਭਾਣਾ ਹੁੰਦਾ ਹੈ, ਪਰਮਾਤਮਾ ਦਾ ਭਾਣਾ ਮੰਨਣਾ ਪੈਂਦਾ ਹੈ, ਉਹ ਇਸ ਸੰਸਾਰ ਤੋਂ ਗਿਆ, ਪਰ ਲੱਗਦਾ ਵੀ ਜਿਸ ਤਰ੍ਹਾਂ ਚੰਗੀ ਰੂਹ ਹੁੰਦੀ ਹੈ ਤੇ ਉਹਨੂੰ ਲੱਗਦਾ ਬਹੁਤ ਸਾਰੇ ਲੋਕਾਂ ਦੀ ਮੈਂ ਮਦਦ ਕਰ ਸਕਦਾ। ਅੱਜ ਜੋ ਐਕਸਪੈਕਟਡ ਅਸੀਂ ਚਾਰ ਪੰਜ ਸੌ ਯੂਨਿਟ ਦਾ ਅਸੀਂ ਇੱਕ ਟੀਚਾ ਲੈ ਕੇ ਚੱਲੇ ਹਾਂ ਤੇ ਕੈਲਕੂਲੇਟਡ ਪੰਦਰਾਂ ਸੌ ਜਿਹੜੀ ਦੇ ਕਰੀਬ ਲੋੜਵੰਦ ਵਿਅਕਤੀ ਨੂੰ ਇਹ ਬਲੱਡ ਲੱਗਣਾ ਹੈ। ਜੇ ਪੰਜ ਸੌ ਬੰਦੇ ਡੋਨੇਟ ਕਰਦੇ ਨੇ ਤਾਂ ਉਹ ਪੰਦਰਾਂ ਸੌ ਜਿਹੜੀਆਂ ਫੈਮਲੀਆਂ ਨੇ, ਉਹਨਾਂ ਸਾਰਿਆਂ ਦੇ ਵਿੱਚ ਸਾਡੇ ਏਕਮਵੀਰ ਦੀ ਰੂਹ ਧੜਕਣੀ ਹੈ, ਕਿਉਂਕਿ ਏਕਮਵੀਰ ਦੀ ਬਦੌਲਤ ਉਹਨਾਂ ਦੇ ਵਿੱਚ ਕੋਈ ਤਕਲੀਫ 'ਚ ਹੈ, ਕੋਈ ਐਕਸੀਡੈਂਟ 'ਚ ਹੈ, ਕੋਈ ਕੈਂਸਰ ਦਾ ਪੇਸ਼ੈਂਟ ਹੈ, ਕੋਈ ਅ, ਕਿਸੇ ਦੇ ਬੱਚਾ ਹੋਣਾ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਕੋਈ ਹਾਰਟ ਦੀ ਪ੍ਰੋਬਲਮ ਜੂਝ ਰਿਹਾ ਤੇ ਉਹਨੂੰ ਅੱਜ ਜਦੋਂ ਇੱਥੋਂ ਇੱਕ ਥੈਲੀ ਜਾਣੀ ਹੈ ਤਾਂ ਮੈਨੂੰ ਲੱਗਦਾ ਉਹ ਹਰ ਘਰ ਦੇ ਵਿੱਚ ਤੇ ਉਹਨਾਂ ਨਾਲ ਰਿਲੇਟਡ ਜਿਹੜੇ ਲੋਕ ਨੇ। ਸੋ this is a vast ਜਿਹੜਾ ਮੈਸੇਜ ਹੈ। ਮੈਂ ਯੂਨਾਈਟਿਡ ਨੇਸ਼ਨ ਨਾਲ ਕੰਮ ਕਰਦਾ, ਉੱਥੇ ਇੱਕ ਬੜਾ ਛੋਟਾ ਸਲੋਗਨ ਹੈ ਵੀ ਐਵਰੀ ਐਕਸ਼ਨ ਕਾਊਂਟ।
ਤੇ ਹੁਣ ਉਹਨਾਂ ਨੇ ਇੱਕ ਨਵਾਂ ਸਲੋਗਨ ਦਿੱਤਾ, ਐਵਰੀ ਐਕਸ਼ਨ ਕੰਟਰੀਬਿਊਟਡ। ਸੋ ਦੋਨਾਂ ਗੱਲਾਂ ਨੂੰ ਜੇ ਮਿਲਾ ਕੇ ਚੱਲਦੇ ਹਾਂ ਤੇ ਅੱਜ ਦਾ ਸ- ਜਿਹੜਾ ਐਕਸ਼ਨ ਹੈ, ਉਹ ਕਾਊਂਟ ਵੀ ਹੋ ਰਿਹਾ, ਕੰਟਰੀਬਿਊਟ ਵੀ ਹੋ ਰਿਹਾ। ਸੋ ਸਾਡੇ ਵੱਲੋਂ, ਸਮੁੱਚੀ ਟੀਮ ਵੱਲੋਂ, ਸਮੁੱਚੇ ਪਰਿਵਾਰ ਵੱਲੋਂ ਜਿੱਥੇ ਉਪਰਾਲਾ ਹੈ, ਤੇ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ ਵੀ ਸਭ ਤੋਂ ਔਖਾ ਹੁੰਦਾ ਆ ਜਦੋਂ ਆਪਾਂ ਕਹਿੰਦੇ ਆ ਵੀ ਇਹੋ ਜਿਹੇ ਦੁੱਖ ਭਰੇ ਕੰਮ ਦੇ ਵਿੱਚ ਇੱਕ ਕੰਮ ਨੂੰ ਸੰਪੰਨ ਕਰਨਾ। ਮੈਂ ਇਨ ਰਿਐਲਿਟੀ ਮੈਂ ਮੇਰੀ ਅੱਖਾਂ ਇਸ ਲਈ ਭਰਦੀਆਂ ਨੇ ਵੀ ਜਦੋਂ ਬੱਚਾ ਜਾਂਦਾ, ਮਾਂ-ਬਾਪ ਜਾਂਦੇ ਨੇ, ਆਪਣੇ ਨਾਲ ਆਪਣਾ ਭਾਈ ਭੈਣ ਜਾਂਦਾ ਆ, ਤਾਂ ਸਾਨੂੰ ਕਿਤੇ ਨਾ ਕਿਤੇ ਇਹ ਲੱਗਦਾ ਵੀ how we can cover our self, ਅਸੀਂ ਕਿਵੇਂ ਦੁਬਾਰਾ ਸਟੈਂਡ ਹੋਵਾਂਗੇ। ਤੇ ਉਸ ਸਮੇਂ ਦਰਮਿਆਨ ਵੀ ਇੱਕ ਸੋਚ ਨੂੰ ਲੈ ਕੇ ਚੱਲਣਾ ਵੀ ਨਹੀਂ ਯਾਰ, ਰੱਬ ਦਾ ਭਾਣਾ ਤਾਂ ਮੰਨਿਆ ਹੈ, but what we can do for the other people. ਸੋ ਮੈਨੂੰ ਲੱਗਦਾ ਵੀ ਸਾਡੇ ਵੀਰ ਸਤਨਾਮ ਸਿੰਘ ਜੀ, ਉਹਨਾਂ ਨੇ ਇੱਕ ਉਪਰਾਲਾ ਕੀਤਾ, that is a wonderful work to help the people. ਔਰ ਇਸ ਚੀਜ਼ ਨੂੰ, ਇਸ ਸ਼ਰਧਾਂਜਲੀ ਨੂੰ, ਜਨਮ ਦਿਨ ਨੂੰ ਅਸੀਂ ਇੱਕ ਖੂਨਦਾਨ ਦੇ ਰੂਪ ਚ ਮਨਾਉਣਾ, ਸੋ ਮੈਨੂੰ ਲੱਗਦਾ ਇਹ ਲੋਕਾਂ ਲਈ ਵੀ ਇੱਕ ਸੁਨੇਹਾ ਆ ਤੇ ਇੱਕ ਸੱਚੀ ਸ਼ਰਧਾਂਜਲੀ ਵੀ ਆ ਸਾਡੇ ਵੀਰ ਨੂੰ। ਬਹੁਤ ਹੀ ਵੱਡਾ ਕੰਮ ਆ ਜੀ। ਧੰਨਵਾਦ।
ਵੇਖੋ, ਇੱਕ ਬੜੀ ਵਿਰਾਗਮਈ ਮਾਹੌਲ ਦੇ ਵਿੱਚ ਪਰਿਵਾਰ ਦਾ ਇੱਕ ਬੜਾ ਸਮਾਜ ਦੀ ਸੇਧ ਦੇ ਲਈ ਬੜਾ ਚੰਗਾ ਉਪਰਾਲਾ। ਖੂਨਦਾਨ ਤੇ ਮਹਾਂਦਾਨ ਆਪਾਂ ਆਮ ਮੰਨਿਆ ਜਾਂਦਾ ਕਿ ਸਭ ਤੋਂ ਵੱਡਾ ਦਾਨ ਇਹ ਮੰਨਿਆ ਜਾਂਦਾ, ਪਰ ਜੋ ਪਰਿਵਾਰ ਨੂੰ ਘਾਟਾ ਹੋਇਆ, ਉਹਦੇ ਵਿੱਚੋਂ ਵੀ ਹਿੰਮਤ ਦਿਖਾਉਂਦੇ ਹੋਏ ਬੜੇ ਉਤਸ਼ਾਹ ਦੇ ਨਾਲ ਔਰ ਬੜੀ ਸ਼ਰਧਾ ਦੇ ਨਾਲ ਏਕਮਵੀਰ ਦੇ ਸਾਡੇ ਭਾਣਜਾ ਵੀ ਕਹਿ ਸਕਦੇ ਹੋ, ਸਾਡਾ ਬੱਚਾ ਵੀ ਆ, ਉਹਦੇ ਯਾਰਾਂ ਦੋਸਤਾਂ ਨੇ ਜਾਂ ਪਰਿਵਾਰ ਨਾਲ ਸਕੇ ਸੰਬੰਧੀਆਂ ਨੇ, ਸਨੇਹੀਆਂ ਨੇ ਬੜੇ ਉਤਸ਼ਾਹ ਨਾਲ ਖੂਨਦਾਨ ਕੀਤਾ, ਜੋ ਕਿ ਸਮਾਜ ਲਈ ਇੱਕ ਬਹੁਤ ਵਧੀਆ ਉਪਰਾਲਾ।
ਇਹ ਮਾਣਯੋਗ ਐਸਐਸਪੀ ਸਾਹਿਬ ਦੇ ਰਹਿਨੁਮਾਈ ਹੇਠ ਇਹ ਸੋਚ ਰੱਖ ਕੇ ਵੀ ਜੇ ਸਾਡਾ ਬੱਚਾ ਨਹੀਂ ਸੜਕ ਹਾਦਸੇ 'ਚ ਬਚ ਸਕਿਆ ਤਾਂ ਕਿਸੇ ਦੀ ਅਸੀਂ ਜਾਨ ਬਚਾਈਏ, ਤਾਂ ਕਿਸੇ ਦੇ ਬੱਚੇ ਦੀ ਜਾਨ ਬਚਾਈਏ, ਇਸ ਸੋਚ ਤਹਿਤ ਅਸੀਂ ਇਹ ਕੈਂਪ ਲਾਇਆ, ਜਿਹੜੇ ਕੈਂਪ ਨੂੰ ਕਾਮਯਾਬ ਕਰਨ 'ਚ ਮਾਣਯੋਗ ਐਸਐਸਪੀ ਸਾਹਿਬ, ਪਟਿਆਲਾ ਸ਼ਹਿਰ ਅਤੇ ਸਾਰੀ ਪ੍ਰੈਸ ਨੇ ਪੂਰਾ ਵਡਮੁੱਲਾ ਯੋਗਦਾਨ ਪਾਇਆ, ਜਿਸ ਸੰਬੰਧ 'ਚ ਅਸੀਂ ਮੈਂ ਪੂਰਾ ਉਹਨਾਂ ਦਾ ਧੰਨਵਾਦੀ ਹਾਂ। ਅਤੇ ਇਸ ਤੋਂ ਵੱਧ ਅੱਜ ਮੇਰੇ ਬੇਟੇ ਦੇ ਜਨਮ ਦਿਨ 'ਤੇ ਇਹ ਤੋਂ ਵੱਧ ਕਿਸੇ ਤਰ੍ਹਾਂ ਦੀ ਹੋਰ ਸ਼ਰਧਾਂਜਲੀ ਨਹੀਂ ਹੋ ਸਕਦੀ।